ਸਾਰੀ ਹਰ ਤਰ੍ਹਾਂ ਦੀ ਤਿਆਰੀ ਮੁਕੰਮਲ ਹੈ। ਸਾਰੀ ਸਿਕਿਉਰਿਟੀ ਫੋਰਸਿਸ, ਸਾਰੀ ਪੋਲਿੰਗ ਪਾਰਟੀਆਂ ਹੁਣ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਬੈਠੀਆਂ ਨੇ। ਐਵਰੀ ਪੋਲਿੰਗ ਪਾਰਟੀ ਹੁਣ ਪੋਲਿੰਗ ਪਾਰਟੀ ਬਣ ਕੇ ਆਪਣੀ ਮਸ਼ੀਨਾਂ ਲੈਣਗੀਆਂ। ਮਸ਼ੀਨਾਂ ਲੈਣ ਤੋਂ ਬਾਅਦ ਬਸ ਆਪਣਾ ਬੱਸਾਂ ਦੇ ਵਿੱਚ ਬੈਠ ਕੇ ਆਪਣੇ ਆਪਣੇ ਪੋਲਿੰਗ ਸਟੇਸ਼ਨਾਂ 'ਤੇ ਚਲੀ ਜਾਣਗੀਆਂ। ਉੱਥੇ ਕੱਲ੍ਹ ਸਵੇਰੇ ਤੋਂ ਪੋਲਿੰਗ ਜਿਹੜੀ ਹੈ ਸਟਾਰਟ।
ਸਰ, ਕਿਸ ਤਰ੍ਹਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ? ਕੀ ਜਿਹੜੀ ਇੰਸਟਰਕਸ਼ਨ ਹੈ, ਕਹਿੰਦੇ ਕੋਈ ਮਾਮਲੇ ਵੀ ਦਰਜ ਕੀਤੇ ਗਏ ਨੇ ਜਿਨ੍ਹਾਂ ਵੱਲੋਂ ਜਿਹੜੀਆਂ ਨਿਯਮਾਂ ਦੀ ਉਲੰਘਣਾ ਕੀਤੀ?
ਨਹੀਂ, ਮਾਮਲੇ ਜਿਹੜਾ ਤੋਂ ਕੋਈ ਵੀ ਡਿਊਟੀ ਦੇ ਇਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ ਕਿ ਕੋਈ ਵੀ ਡਿਊਟੀ ਦੇ ਪ੍ਰਤੀ ਜੇ ਕੋਈ ਵੀ ਕਿਸੇ ਦੇ ਵੱਲੋਂ ਵੀ ਕੋਈ ਕੁਤਾਹੀ ਵਰਤੀ ਜਾਂਦੀ ਹੈ ਤਾਂ ਉਸ ਦੇ ਖਿਲਾਫ ਇਸ ਜਿਹੜਾ ਹੈਗਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਔਰ ਇਹ ਵੀ ਹੈਗਾ ਕਿ ਜਿਹੜੀ ਮਸ਼ੀਨਾਂ ਹੈਗੀਆਂ ਉਹ ਬੜਾ ਇੱਕ ਕਰੂਸ਼ਲ ਅਹਿਮ ਹਿੱਸਾ ਹੁੰਦੀ ਹੈ ਤੇ ਮਸ਼ੀਨਾਂ ਨੂੰ ਸਿਰਫ ਤੇ ਸਿਰਫ ਜਿਹੜੀ ਸਰਕਾਰ ਦੀ ਔਰ ਸਰਕਾਰੀ GPS fitted vehicles ਹੈ, ਉਹਨਾਂ ਦੇ ਵਿੱਚ ਹੀ ਮਸ਼ੀਨਾਂ ਨੂੰ ਲੈ ਕੇ ਜਾ ਸਕਦਾ। ਇਸ ਤਰ੍ਹਾਂ ਦੀ ਹਦਾਇਤਾਂ ਇਹਨਾਂ ਨੂੰ ਦਿੱਤੀਆਂ ਗਈਆਂ ਤਾਂ ਜੋ ਕਿਸੇ ਵੀ ਪ੍ਰਤੀ ਕਿਸੇ ਦੀ ਵੀ ਕੋਈ ਵੀ ਕੁਤਾਹੀ ਨਾ ਵਰਤੀ ਜਾਵੇ।
ਸਰ, ਕਿੰਨੇ ਵਜੇ ਜਿਹੜੀ ਆ ਕੱਲ੍ਹ ਨੂੰ VOTING ਪ੍ਰਕਿਰਿਆ ਜਿਹੜੀ?
VOTING ਜਿਹੜੀ ਹੈਗੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ VOTING ਜਿਹੜੀ ਹੈ ਪ੍ਰਕਿਰਿਆ ਚੱਲੂਗੀ।
ਤਾਂ ਕੀ ਸੰਦੇਸ਼ ਜਿਹੜਾ ਵਾ ਆਮ ਲੋਕਾਂ ਨੂੰ ਜਾਂ ਵੋਟਰਾਂ ਨੂੰ?
ਮੇਰੇ ਆਮ ਵੋਟਰਾਂ ਨੂੰ ਇਹੀ ਸੰਦੇਸ਼ ਹੈ, ਤੁਸੀਂ ਵੱਧ ਚੜ੍ਹ ਕੇ ਜਿਹੜਾ ਹੈਗਾ ਡੈਮੋਕ੍ਰੇਸੀ ਦੇ ਵਿੱਚ ਆਪਣਾ ਹਿੱਸਾ ਪਾਓ।
ਸਰ, ਉੱਥੇ ਕਹਿੰਦੇ ਸ਼ਮਿਆਨਿਆਂ ਦਾ ਇੰਤਜ਼ਾਮ ਕੀਤਾ ਗਿਆ ਵਾ, ਚਾਨਣੀਆਂ ਦਾ ਜਾਂ
ਹਾਂਜੀ, ਜਿਹੜਾ ਗਰਮੀ ਦਾ ਸੀਜ਼ਨ ਹੈ, ਤੁਹਾਨੂੰ ਪਤਾ ਹੀ ਹੈ, ਗਰਮੀ ਕਰਕੇ ਅਸੀਂ ਉੱਥੇ ਸ਼ਾਮੀਆਨੇ ਦਾ, ਪਾਣੀ ਦਾ, ਠੰਡੇ ਪਾਣੀ ਦਾ, ਛਬੀਲ ਦਾ, ਬੈਠਣ ਦਾ, ਹੋਰ ਵੀ ਵੱਖ-ਵੱਖ ਤਰੀਕੇ ਦੇ ਇੰਤਜ਼ਾਮ, ਪੰਖੇ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਕਿਸੇ ਵੀ ਵੋਟਰ ਨੂੰ ਕੋਈ ਵੀ ਦਿੱਕਤ ਨਾ ਆਵੇ।
ਕਿੰਨੀਆਂ ਪਾਰਟੀਆਂ ਤੈਨਾਤ ਕੀਤੀਆਂ ਗਈਆਂ ਨੇ? ਕੀ ਕੋਈ ਵਾਧੂ ਫੋਰਸਸ ਵੀ ਜਿਹੜੀਆਂ ਤੈਨਾਤ?
ਹਾਂਜੀ, ਸੈਂਟਰਲ ਫੋਰਸਿਸ ਵੀ ਤੈਨਾਤ ਕੀਤੀਆਂ ਗਈਆਂ ਨੇ, ਪੰਜਾਬ ਪੁਲਿਸ ਵੀ ਤੈਨਾਤ ਕੀਤੀ ਗਈ ਹੈ, ਪੋਲਿੰਗ ਪਾਰਟੀਆਂ ਜਿਹੜੀ ਹੈਗੀਆਂ ਉਹ ਵੀ ਤੈਨਾਤ, ਆਪਣਾ ਚਾਰ ਚਾਰ ਬੰਦੇ ਦੀ ਇੱਕ ਪੋਲਿੰਗ ਪਾਰਟੀ ਹੁੰਦੀ ਹੈ, ਉਹ ਵੀ 194 ਪੋਲਿੰਗ ਪਾਰਟੀਆਂ ਚਲੀ ਜਾਣਗੀਆਂ। ਸਾਰੀ ਹਰ ਤਰ੍ਹਾਂ ਦੀ ਤਿਆਰੀ ਮੁਕੰਮਲ ਹੈ। ਸਾਰੀ ਸਿਕਿਉਰਿਟੀ ਫੋਰਸਿਸ, ਸਾਰੀ ਪੋਲਿੰਗ ਪਾਰਟੀਆਂ ਹੁਣ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਬੈਠੀਆਂ ਨੇ। ਐਵਰੀ ਪੋਲਿੰਗ ਪਾਰਟੀ ਹੁਣ ਪੋਲਿੰਗ ਪਾਰਟੀ ਬਣ ਕੇ ਆਪਣੀ ਮਸ਼ੀਨਾਂ ਲੈਣਗੀਆਂ। ਮਸ਼ੀਨਾਂ ਲੈਣ ਤੋਂ ਬਾਅਦ ਬਸ ਆਪਣਾ ਬੱਸਾਂ ਦੇ ਵਿੱਚ ਬੈਠ ਕੇ ਆਪਣੇ ਆਪਣੇ ਪੋਲਿੰਗ ਸਟੇਸ਼ਨਾਂ 'ਤੇ ਚਲੀ ਜਾਣਗੀਆਂ। ਉੱਥੇ ਕੱਲ੍ਹ ਸਵੇਰੇ ਤੋਂ ਪੋਲਿੰਗ ਜਿਹੜੀ ਹੈ ਸਟਾਰਟ।
ਸਰ, ਕਿਸ ਤਰ੍ਹਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ? ਕੀ ਜਿਹੜੀ ਇੰਸਟਰਕਸ਼ਨ ਹੈ, ਕਹਿੰਦੇ ਕੋਈ ਮਾਮਲੇ ਵੀ ਦਰਜ ਕੀਤੇ ਗਏ ਨੇ ਜਿਨ੍ਹਾਂ ਵੱਲੋਂ ਜਿਹੜੀਆਂ ਨਿਯਮਾਂ ਦੀ ਉਲੰਘਣਾ ਕੀਤੀ?
ਨਹੀਂ, ਮਾਮਲੇ ਜਿਹੜਾ ਤੋਂ ਕੋਈ ਵੀ ਡਿਊਟੀ ਦੇ ਇਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ ਕਿ ਕੋਈ ਵੀ ਡਿਊਟੀ ਦੇ ਪ੍ਰਤੀ ਜੇ ਕੋਈ ਵੀ ਕਿਸੇ ਦੇ ਵੱਲੋਂ ਵੀ ਕੋਈ ਕੁਤਾਹੀ ਵਰਤੀ ਜਾਂਦੀ ਹੈ ਤਾਂ ਉਸ ਦੇ ਖਿਲਾਫ ਇਸ ਜਿਹੜਾ ਹੈਗਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਔਰ ਇਹ ਵੀ ਹੈਗਾ ਕਿ ਜਿਹੜੀ ਮਸ਼ੀਨਾਂ ਹੈਗੀਆਂ ਉਹ ਬੜਾ ਇੱਕ ਕਰੂਸ਼ਲ ਅਹਿਮ ਹਿੱਸਾ ਹੁੰਦੀ ਹੈ ਤੇ ਮਸ਼ੀਨਾਂ ਨੂੰ ਸਿਰਫ ਤੇ ਸਿਰਫ ਜਿਹੜੀ ਸਰਕਾਰ ਦੀ ਔਰ ਸਰਕਾਰੀ GPS fitted vehicles ਹੈ, ਉਹਨਾਂ ਦੇ ਵਿੱਚ ਹੀ ਮਸ਼ੀਨਾਂ ਨੂੰ ਲੈ ਕੇ ਜਾ ਸਕਦਾ। ਇਸ ਤਰ੍ਹਾਂ ਦੀ ਹਦਾਇਤਾਂ ਇਹਨਾਂ ਨੂੰ ਦਿੱਤੀਆਂ ਗਈਆਂ ਤਾਂ ਜੋ ਕਿਸੇ ਵੀ ਪ੍ਰਤੀ ਕਿਸੇ ਦੀ ਵੀ ਕੋਈ ਵੀ ਕੁਤਾਹੀ ਨਾ ਵਰਤੀ ਜਾਵੇ।
ਸਰ, ਕਿੰਨੇ ਵਜੇ ਜਿਹੜੀ ਆ ਕੱਲ੍ਹ ਨੂੰ VOTING ਪ੍ਰਕਿਰਿਆ ਜਿਹੜੀ
VOTING ਜਿਹੜੀ ਹੈਗੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ VOTING ਜਿਹੜੀ ਹੈ ਪ੍ਰਕਿਰਿਆ ਚੱਲੂਗੀ।
ਤਾਂ ਕੀ ਸੰਦੇਸ਼ ਜਿਹੜਾ ਵਾ ਆਮ ਲੋਕਾਂ ਨੂੰ ਜਾਂ ਵੋਟਰਾਂ ਨੂੰ?
ਮੇਰੇ ਆਮ ਵੋਟਰਾਂ ਨੂੰ ਇਹੀ ਸੰਦੇਸ਼ ਹੈ, ਤੁਸੀਂ ਵੱਧ ਚੜ੍ਹ ਕੇ ਜਿਹੜਾ ਹੈਗਾ ਡੈਮੋਕ੍ਰੇਸੀ ਦੇ ਵਿੱਚ ਆਪਣਾ ਹਿੱਸਾ ਪਾਓ।
ਸਰ, ਉੱਥੇ ਕਹਿੰਦੇ ਸ਼ਮਿਆਨਿਆਂ ਦਾ ਇੰਤਜ਼ਾਮ ਕੀਤਾ ਗਿਆ ਵਾ, ਚਾਨਣੀਆਂ ਦਾ ਜਾਂ
ਹਾਂਜੀ, ਜਿਹੜਾ ਗਰਮੀ ਦਾ ਸੀਜ਼ਨ ਹੈ, ਤੁਹਾਨੂੰ ਪਤਾ ਹੀ ਹੈ, ਗਰਮੀ ਕਰਕੇ ਅਸੀਂ ਉੱਥੇ ਸ਼ਾਮੀਆਨੇ ਦਾ, ਪਾਣੀ ਦਾ, ਠੰਡੇ ਪਾਣੀ ਦਾ, ਛਬੀਲ ਦਾ, ਬੈਠਣ ਦਾ, ਹੋਰ ਵੀ ਵੱਖ-ਵੱਖ ਤਰੀਕੇ ਦੇ ਇੰਤਜ਼ਾਮ, ਪੰਖੇ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਕਿਸੇ ਵੀ ਵੋਟਰ ਨੂੰ ਕੋਈ ਵੀ ਦਿੱਕਤ ਨਾ ਆਵੇ।
ਕਿੰਨੀਆਂ ਪਾਰਟੀਆਂ ਤੈਨਾਤ ਕੀਤੀਆਂ ਗਈਆਂ ਨੇ, ਕੀ ਕੋਈ ਵਾਧੂ ਫੋਰਸਸ ਵੀ ਜਿਹੜੀਆਂ ਤੈਨਾਤ?
ਹਾਂਜੀ, ਸੈਂਟਰਲ ਫੋਰਸਿਸ ਵੀ ਤੈਨਾਤ ਕੀਤੀਆਂ ਗਈਆਂ ਨੇ, ਪੰਜਾਬ ਪੁਲਿਸ ਵੀ ਤੈਨਾਤ ਕੀਤੀ ਗਈ ਹੈ, ਪੋਲਿੰਗ ਪਾਰਟੀਆਂ ਜਿਹੜੀ ਹੈਗੀਆਂ ਉਹ ਵੀ ਤੈਨਾਤ, ਆਪਣਾ ਚਾਰ ਚਾਰ ਬੰਦੇ ਦੀ ਇੱਕ ਪੋਲਿੰਗ ਪਾਰਟੀ ਹੁੰਦੀ ਹੈ, ਉਹ ਵੀ 194 ਪੋਲਿੰਗ ਪਾਰਟੀਆਂ ਚਲੀ ਜਾਣਗੀਆਂ।